ਚੋਰ ਫੜਿਆ, ਕੀ ਮਾਮਲਾ ਸੀ, ਕੀ ਗੱਲਬਾਤ ਸੀ ਇਹ?
ਇਹ ਨਾ ਪ੍ਰਿੰਸ ਅਹ ਸਰਕਾਰੀ ਹਾਈ ਸਕੂਲ ਸੀਗਾ ਜੀ ਬੁਰਜ ਹਰੀ ਸਿੰਘ, ਉੱਥੇ ਪ੍ਰਿੰਸੀਪਲ ਸਾਹਿਬ ਨੇ ਦਰਖਾਸਤ ਦਿੱਤੀ ਕਿ ਸੱਤ ਅੱਠ ਦੀ ਦਰਮਿਆਨੀ ਰਾਤ ਨੂੰ ਦੋ ਵਿਅਕਤੀ ਆਏ, ਮੂੰਹ ਬੰਨੇ, ਜਿਹਨਾਂ ਦੇ ਮੂੰਹ ਬੰਨੇ ਹੋਏ ਸੀਗੇ ਜੀ। ਉਹਨਾਂ ਦੇ ਉੱਥੋਂ ਕਮਰੇ ਦੇ ਵਿੱਚੋਂ ਤਾਲਾ ਤੋੜ ਕੇ ਇੱਕ ਸੀਗਾ ਪ੍ਰੋਜੈਕਟਰ ਜੀ, ਮਾਊਸ ਜੀ ਤੇ ਸਪੀਕਰ ਵਗੈਰਾ ਸਮਾਨ ਚੋਰੀ ਕਰਕੇ ਲੈ ਗਏ ਜੀ, ਜਿਹਦੀ ਅਸੀਂ ਬਰੀਕੀ ਨਾਲ ਕਾਫੀ ਪੜਤਾਲ ਕੀਤੀ ਜੀ। ਪੜਤਾਲ ਕਰਨ ਤੋਂ ਬਾਅਦ ਜੀ ਦੋ ਵਿਅਕਤੀ, ਦੋ ਨੌਜਵਾਨ ਬੱਚੇ, ਇਹਨਾਂ 'ਚ ਇੱਕ ਇੰਦਰਜੀਤ ਸਿੰਘ ਸਾਨੂੰ ਹਰਜਿੰਦਰ ਸਿੰਘ ਵਾਸੀ ਬੁਰਜ ਹਰੀ ਸਿੰਘ ਅਤੇ ਇਹਦਾ ਛੋਟਾ ਭਾਈ ਜੋ ਸਾਢੇ ਕੁ ਸਤਾਰਾਂ ਸਾਲ ਦਾ ਸੀਗਾ ਜੀ, ਇਹਨਾਂ ਦੋਨਾਂ ਨੇ ਇੱਥੇ ਚੋਰੀ ਕੀਤੀ ਹੈ ਜੀ। ਜਿਹੜਾ ਹਰਜਿੰਦਰ ਸਿੰਘ ਦਾ ਛੋਟਾ ਭਾਈ ਹੈ ਜੀ, ਅਫੈਪੀ ਮੁੰਡਾ, ਉਹਨੂੰ ਕਿਸੇ ਕਾਰਨ ਕਰਕੇ ਸਕੂਲ ਵਾਲਿਆਂ ਨੇ ਕੋਈ ਗਲਤੀ ਕੀਤੀ ਹੋਣੀ ਆ, ਸਕੂਲ ਵਾਲਿਆਂ ਨੇ ਕੱਢਤਾ ਸੀ ਬਾਹਰ। ਉਸੇ ਮਨ ਚ ਉਹਨੂੰ ਗੁੱਸੇ ਦੇ ਮਨ ਦੇ ਵਿੱਚ ਆ ਕੇ ਉਹਨਾਂ ਨੇ ਦੋ ਵਾਰੀ ਚੋਰੀ ਕੀਤੀ ਜੀ। ਪਹਿਲਾਂ ਉਹਨਾਂ ਨੇ ਕੰਪਲੇਂਟ ਨਹੀਂ ਲਿਖਾਈ ਜੀ ਤੇ ਹੁਣ ਉਹਨਾਂ ਨੇ ਕੰਪਲੇਂਟ ਲਿਖਾਤੀ ਹੈ ਜੀ। ਚੋਰੀ ਦਾ ਕੀਤਾ ਸਮਾਨ ਹੈ ਜੀ, ਦੋ ਪ੍ਰੋਜੈਕਟਰ ਹੈ ਜੀ, ਕੀਬੋਰਡ, ਮਾਊਸ ਤੇ ਹੋਰ ਕੰਪਿਊਟਰ ਦਾ ਸਮਾਨ ਤੇ ਸਾਊਂਡ ਸਿਸਟਮ ਉਹ ਮਿਲ ਗਿਆ ਜੀ। ਦੋਨੋਂ ਬੱਚਿਆਂ ਨੂੰ ਕੋਰਟ ਪੇਸ਼ ਕੀਤਾ। ਇੱਕ ਜੁਵਨਾਈਲ ਸੀਗਾ ਜੀ, ਉਹਨੂੰ ਕੱਲ੍ਹ ਪੇਸ਼ ਕਰਤਾ। ਅੱਜ ਜਿਹੜਾ ਹਰਜਿੰਦਰ ਸੀਗਾ ਮੁੰਡਾ ਵੱਡਾ ਦੂਆ ਇੰਦਰਜੀਤ ਸਿੰਘ ਆ ਜੀ, ਉਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਸੀਗਾ ਜੀ। ਪੁਲਿਸ ਰਿਮਾਂਡ ਕਰਕੇ ਅੱਜ ਉਹਨੂੰ ਦੁਬਾਰਾ ਫੇਰ ਪੇਸ਼ ਕਰਨ ਗਏ।
ਕਿ ਹੋਰ ਵੀ ਘਟਨਾਵਾਂ ਚ ਉਹਨਾਂ ਦੀ ਸ਼ਮੂਲੀਅਤ ਕੋਈ ਆਈ ਆ ਸਾਹਮਣੇ ਤਾਂ ਇਕੱਲੇ?
ਨਹੀਂ, ਕੋਈ ਹੋਰ ਰਾਤ ਨਹੀਂ ਜੀ, ਪਰ ਫਿਰ ਫਿਰ ਵੀ ਅਸੀਂ ਬਰੀਕੀ ਨਾਲ ਉਹਨਾਂ ਨੂੰ ਪੁੱਛ ਪੜਤਾਲ ਕਰ ਰਹੇ ਹਾਂ ਜੀ।
ਇਹਨਾਂ ਸਕੂਲ ਤੇ ਚੋਰੀ ਕਿਉਂ ਕੀਤੀ ਆਪਦੇ?
ਹਾਂਜੀ, ਇਹ ਬਸ ਮੈਂ ਸਿਰਫ ਉਹਨਾਂ ਨੂੰ ਸਬਕ ਸਿਖਾਉਣ ਦੀ ਖਾਤਰ, ਕਿਉਂਕਿ ਉਹ ਛੋਟੇ ਇੰਦਰਜੀਤ ਸਿੰਘ ਦੇ ਛੋਟੇ ਭਾਈ ਨੂੰ ਉਹਨਾਂ ਨੇ ਕਿਸੇ ਕਾਰਨ ਕਰਕੇ ਕੋਈ ਗਲਤੀ ਕੀਤੀ ਸੀ, ਸਕੂਲ ਚੋਂ ਬਾਹਰ ਕੱਢਤਾ ਸੀਗਾ ਜੀ। ਉਹ ਕਹਿੰਦਾ ਵੀ ਅਸੀਂ ਮੈਡਮਾਂ ਨੂੰ ਜਾਂ ਉਹਨੂੰ ਸਬਕ ਸਿਖਾਉਣਾ ਜੀ, ਵੀ ਸਾਨੂੰ ਬਾਹਰ ਕਿਉਂ ਸਕੂਲ ਤੋਂ ਕੱਢਿਆ ਜੀ। ਹਾਂਜੀ ਗੱਲ।
ਠੀਕ ਹੈ।
Thank you sir.